ਪਹਿਲੀ ਗੱਲ ਆਪਾਂ ਕੀਤੀ ਸਰਦਾਰ ਲਛਮਣ ਸਿੰਘ ਧਾਰੋਵਾਲ ਜੀ ਦੀ। ਇਹਨਾਂ ਦਾ ਥੋੜਾ ਪਿਛੋਕੜ ਕਹਿ ਦੇਵਾਂ। ਇਹਨਾਂ ਦੀ ਧਰਮ ਪਤਨੀ ਹੈ ਬੀਬੀ ਇੰਦਰ ਕੌਰ ਤੇ ਇਹਨਾਂ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ। ਬੜਾ ਪ੍ਰੇਮ ਕਰਦੇ ਨੇ ਗੁਰੂ ਜੀ ਦੇ ਨਾਲ, gurbani ਦੇ ਨਾਲ, ਪਰ ਕਦੇ ਵੀ ਉਲਾਂਭਾ ਨਹੀਂ ਦਿੱਤਾ ਵੀ ਗੁਰੂ ਜੀ ਸਾਨੂੰ ਬੱਚੇ ਦੀ ਦਾਤ ਕਿਉਂ ਨਹੀਂ ਮਿਲੀ। ਕਦੇ ਵੀ ਗਿਲਾ ਨਹੀਂ ਕੀਤਾ। ਹੁਕਮ ਰਜਾਈ ਚੱਲਣਾ, ਰੱਬੀ ਪਿਆਰੇ ਤੇ ਹੁਕਮ ਵਿੱਚ ਚੱਲਦੇ ਆ ਨਾ, ਤੇਰਾ ਕੀਆ ਮੀਠਾ ਲਾਗੈ। ਹੁਣ ਨਹੀਂ, ਹਰ ਇੱਕ ਮਾਤਾ ਪਿਤਾ ਨੂੰ ਬੜੀ ਤਮੰਨਾ ਹੁੰਦੀ ਆ ਵੀ ਸਾਡੇ ਘਰ ਔਲਾਦ ਹੋਵੇ। ਗੁਰੂ ਪਿਤਾ ਜੀ ਤੋਂ ਸਿੱਖਿਆ ਲਈਏ, ਬੇਬੇ ਨਾਨਕੀ ਜੀ, ਉਹਨਾਂ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਕੀ ਭੈਣ ਹੈ ਬੇਬੇ ਨਾਨਕੀ। ਉਹਨਾਂ ਸਮਿਆਂ 'ਚ ਭੈਣ ਨੂੰ, ਵੱਡੀ ਭੈਣ ਨੂੰ ਬੇਬੇ ਕਹਿੰਦੇ ਹੁੰਦੇ ਸੀ। ਕਦੇ ਵੀ ਬੇਬੇ ਨਾਨਕੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕੋਈ ਉਲਾਂਭਾ ਨਹੀਂ ਸੀ ਦਿੱਤਾ ਵੀ ਤੂੰ ਦੁਨੀਆ ਨੂੰ ਤਾਰਦਾ ਵੀਰਾ, ਆਪਣੀ ਭੈਣ ਨੂੰ ਵੀ ਤਾਰ, ਮੇਰੇ ਘਰ ਵਿੱਚ ਤੇ ਕੋਈ ਔਲਾਦ ਹੀ ਨਹੀਂ। ਕਦੇ ਉਲਾਂਭਾ ਨਹੀਂ ਸੀ ਦਿੱਤਾ। ਤੇ ਅਸੀਂ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਿੱਖ ਹਾਂ ਤੇ ਅਸੀਂ ਕੀ ਕਰਦੇ? ਭੈਣ ਵੀ ਸਿੱਖ ਹੈ ਤੇ ਵੀਰ ਵੀ ਸਿੱਖ ਹੈ। ਅਸੀਂ ਕੀ ਕਰਦੇ ਹਾਂ? ਅਸੀਂ ਕਿੱਥੇ ਖੜੇ ਹਾਂ? ਪਹਿਲੀ ਗੱਲ ਤੇ ਜੇ ਘਰ ਵਿੱਚ ਬੱਚੇ ਦੀ ਦਾਤ ਮਿਲ ਜਾਵੇ, ਸ਼ੁਕਰਾਨਾ ਕੋਈ ਬਿਰਲਾ ਕਰਦਾ। ਪਹਿਲਾਂ ਤੇ ਵੇਖਦੇ ਆ ਵੀ ਪੁੱਤ ਹੋਇਆ ਜਾਂ ਧੀ ਹੋਈ ਆ। ਜੇ ਪੁੱਤ ਹੋਇਆ ਫਿਰ ਸ਼ਰਾਬਾਂ ਦੇ ਦੌਰ ਨੇ, ਜੇ ਧੀ ਹੁੰਦੀ ਆ ਬਿਰਲਿਆਂ ਨੂੰ ਛੱਡ ਕੇ ਫਿਰ ਰੱਬ ਨੂੰ ਉਲਾਂਭੇ ਨੇ, ਸਾਡੇ ਘਰ ਪੱਥਰ ਸੁੱਟ ਦਿੱਤਾ। ਕਈ ਭੈਣਾਂ ਹੀ ਦੂਜੀ ਭੈਣ ਨੂੰ ਕਹਿੰਦੀ ਵੀ ਭੈਣੇ ਚੱਲ ਅਗਲੀ ਵਾਰ ਤੈਨੂੰ ਮੈਂ ਲੈ ਕੇ ਚੱਲੂੰ ਬਾਬੇ ਦੇ ਡੇਰੇ ਵਿੱਚ, ਬਾਬਾ ਜੀ ਨੂੰ ਸੇਬ ਦਿੰਦਾ, ਉਹਦੇ ਤਾਂ ਪੱਕਾ ਮੁੰਡਾ ਹੀ ਹੁੰਦਾ। ਦੇਖੋ, ਮੈਂ ਤੇ ਅਕਸਰ ਕਹਿੰਦੀ ਹੁੰਦੀ ਹਾਂ ਵੀ ਜਿਹੜੇ ਭਰੂਣ ਹੱਤਿਆ ਦੇ ਕੇਸ ਵੱਧਦੇ ਜਾ ਰਹੇ ਹਨ, ਇਹ ਪਰਚੇ ਨਾ ਡੇਰੇ ਵਾਲਿਆਂ ਤੇ ਵੀ ਹੋਣੇ ਚਾਹੀਦੇ ਨੇ। ਇਹ ਵੀ ਧੀਆਂ ਨੂੰ ਤਾਂ ਨਹੀਂ ਪ੍ਰਮੋਟ ਕਰ ਰਹੇ, ਮੁੰਡਿਆਂ ਨੂੰ ਪ੍ਰਮੋਟ ਕਰਦੇ ਨੇ। ਕਿਤੇ ਨਾ ਕਿਤੇ ਆਪਣੇ ਮਨ ਵਿੱਚ ਇਹ ਗੱਲ ਪਾਉਂਦੇ ਆ ਵੀ ਧੀਆਂ ਮਾੜੀਆਂ ਹੁੰਦੀਆਂ ਨੇ। ਕਦੇ ਕਿਸੇ ਬਾਬੇ ਨੇ ਕਿਹਾ ਵੀ ਆਓ ਮੈਂ ਧੀਆਂ ਦੀ ਦਾਤ ਦਿਆਂਗਾ? ਧੀਆਂ ਨੂੰ ਮਾੜਾ ਸਮਝਿਆ ਜਾਂਦਾ ਹੈ। ਨਾਲੇ ਇਹ ਦਾਤਾਂ ਦੇ ਹੀ ਨਹੀਂ ਸਕਦੇ, ਦਾਤਾਂ ਦੇਣ ਵਾਲਾ ਤਾਂ ਇੱਕੋ ਹੀ ਹੈ। ਆਪਾਂ ਪਹਿਲਾਂ ਗੱਲ ਕਰ ਲਈ, ਦੱਦਾ ਦਾਤਾ ਇੱਕ ਹੈ, ਇੱਕ ਤੋਂ ਮੰਗੀ ਆ ਕੇ, ਚਾਹੇ ਉਹ ਪੁੱਤ ਦੇ ਦੇ ਚਾਹੇ ਧੀ ਦੇ ਦੇ, ਦੋਨੋਂ ਹੀ ਰੱਬ ਜੀ ਦੀ ਰਜ਼ਾ ਸਮਝ ਕੇ ਆਪਾਂ ਕਬੂਲ ਕਰਨੀ ਆ ਤੇ ਉਹਨਾਂ ਨੂੰ ਸਹੀ ਸਿੱਖਿਆ ਦੇਣੀ ਆ। ਧੀਆਂ ਤੇ ਪੁੱਤਾਂ ਵਿੱਚ ਫਰਕ ਨਹੀਂ ਕਰਨਾ। ਤੇ ਅਗਲੀ ਗੱਲ, ਜੇ ਰੱਬ ਜੀ ਔਲਾਦ ਨਾ ਦੇਣ, ਨਾ ਘਰ ਵਿੱਚ ਬੱਚਾ ਹੋਵੇ, ਤੇ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਬਣ ਜਾਂਦੀ ਆ। ਜਿਸ ਭੈਣ ਦੇ ਘਰ ਵਿੱਚ ਬੱਚਾ ਨਾ ਨਾ ਹੋਵੇ, ਉਹਨੂੰ ਦੂਜੀਆਂ ਭੈਣਾਂ ਸ਼ਗਨ ਦੇ ਕੰਮਾਂ ਵਿੱਚ ਹਿੱਸਾ ਹੀ ਨਹੀਂ ਲੈਣ ਦਿੰਦੀਆਂ, ਕਹਿੰਦੇ ਤੇ ਬਾਂਝ ਹੈ, ਅਭਾਗਣ ਹੈ, ਇਹਨੂੰ ਨਾ ਹਿੱਸਾ ਲੈਣ ਦਿਓ, ਤੁਹਾਡਾ ਤਾਂ ਕੰਮ ਹੀ ਨਹੀਂ ਬਣਨਾ। ਜੇ ਅਸੀਂ ਉਸ ਭੈਣ ਨੂੰ ਅਧੂਰੀ ਕਹਿੰਦੇ ਹਾਂ ਨਾ, ਅਭਾਗਣ ਕਹਿੰਦੇ ਹਾਂ, ਜਿਹਦੇ ਘਰ ਔਲਾਦ ਨਹੀਂ ਹੋਈ, ਫਿਰ ਬੇਬੇ ਨਾਨਕੀ ਨੂੰ ਕੀ ਕਹਾਂਗੇ? ਉਹ ਤੇ ਕਿੱਡੇ ਵੱਡੇ ਭਾਗਾਂ ਵਾਲੇ ਨੇ ਜਿਹੜੇ ਪਹਿਲੇ ਸਿੱਖ ਹੋਏ ਨੇ, ਜਿਨ੍ਹਾਂ ਨੇ ਰੱਬੀ ਜੋਤ ਨੂੰ ਪਹਿਚਾਣ ਲਿਆ, ਜਿਨ੍ਹਾਂ ਨੂੰ ਪਤਾ ਲੱਗ ਗਿਆ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਬਰਿਓ, ਜਿਨ੍ਹਾਂ ਦਾ ਆਉਣਾ ਸਫਲਾ ਹੋ ਗਿਆ। ਧੰਨ ਨੇ ਬੀਬੀ ਇੰਦਰ ਕੌਰ, ਘਰ ਵਿੱਚ ਔਲਾਦ ਨਹੀਂ, ਕਦੇ ਉਲਾਂਭਾ ਨਹੀਂ ਦਿੱਤਾ ਰੱਬ ਜੀ ਨੂੰ, ਨਾ ਕਦੇ ਭਾਈ ਲక్ష్ਮਣ ਸਿੰਘ ਧਾਰੋਵਾਲ ਜੀ ਨੇ ਉਲਾਂਭਾ ਦਿੱਤਾ। ਇੱਕ ਦਿਨ ਆਇਆ, ਭਾਈ ਲక్ష్ਮਣ ਸਿੰਘ ਧਾਰੋਵਾਲ ਜੀ ਆਪਣੇ ਨੇਮ ਮੁਤਾਬਕ ਗੁਰੂ ਜੀ ਦੀ ਗੋਦ ਵਿੱਚ ਬੈਠੇ ਮੁਬਾਰਕ ਬਾਣੀ ਦਾ ਕੀਰਤਨ ਸੁਣ ਰਹੇ ਨੇ ਤੇ ਕੀਰਤਨ ਇੱਕ ਬੱਚਾ ਕਰ ਰਿਹਾ ਹੈ। ਮਨ ਵਿੱਚ ਖਿਆਲ ਆਇਆ ਵੀ ਮੈਂ ਇਸ ਬੱਚੇ ਨੂੰ ਮਿਲ ਕੇ ਜਾਵਾਂਗਾ, ਇਹ ਮੁਬਾਰਕ ਬਾਣੀ ਨੂੰ ਕਿੰਨੀ ਰਸ ਭਿੰਨੀ ਆਵਾਜ਼ ਦੇ ਵਿੱਚ ਅੰਦਰੋਂ ਜੁੜ ਕੇ ਗਾ ਰਿਹਾ ਹੈ। ਸਮਾਪਤੀ ਹੋਈ, ਮਿਲਣ ਵਾਸਤੇ ਉਸ ਬੱਚੇ ਕੋਲ ਆਏ, ਆ ਕੇ ਨਾਮ ਪੁੱਛਿਆ ਵੀ ਪੁੱਤ ਤੇਰਾ ਨਾਮ ਕੀ ਆ? ਤੇ ਉਹ ਬੱਚਾ ਕਹਿੰਦੇ ਵੀ ਮੇਰਾ ਨਾਮ ਹੈ ਮੰਗਲ ਸਿੰਘ। ਭਾਈ ਲక్ష్ਮਣ ਸਿੰਘ ਧਾਰੋਵਾਲ ਜੀ ਕਹਿੰਦੇ, ਮੰਗਲ ਸਿੰਘਾ ਕਿੰਨੇ ਪਿਆਰ ਨਾਲ gurbani ਨੂੰ ਗਾ ਰਿਹਾ ਸੀ, ਤੇਰੇ ਮਾਪੇ ਕਿੰਨੇ ਸੁਭਾਗੇ ਨੇ, ਉਹਨਾਂ ਨੂੰ ਤੇ ਬੜਾ ਮਾਣ ਹੁੰਦਾ ਹੋਏਗਾ ਤੇਰੇ ਉੱਤੇ, ਤੂੰ ਇੰਨੀ ਨਿੱਕੜੀ ਜਿਹੀ ਉਮਰ ਵਿੱਚ ਗੁਰੂ ਦੀ ਗੋਦ ਵਿੱਚ ਬੈਠਦਾ। ਜਦੋਂ ਇੰਨਾ ਕਿਹਾ, ਭਾਈ ਮੰਗਲ ਸਿੰਘ ਦੇ ਨੈਣਾਂ ਵਿੱਚੋਂ ਨੀਰ ਆ ਗਿਆ, ਬੈਰਾਗ ਦੇ ਹੰਝੂ ਆ ਗਏ। ਭਾਈ ਲక్ష్ਮਣ ਸਿੰਘ ਧਾਰੋਵਾਲ ਜੀ ਨੇ ਘੁੱਟ ਕੇ ਗਲ ਨਾਲ ਲਾਇਆ, ਪਿਆਰ ਦਿੱਤਾ ਤੇ ਕਹਿਣ ਲੱਗੇ, ਪੁੱਤ ਮੈਂ ਇੱਦਾਂ ਦਾ ਕੀ ਕਹਿ ਦਿੱਤਾ, ਤੂੰ ਤੇ ਰੋਣ ਹੀ ਲੱਗ ਗਿਆ। ਮੈਂ ਤੇ ਇੰਨਾ ਹੀ ਕਿਹਾ ਨਾ ਵੀ ਤੇਰੇ ਮਾਪੇ ਬੜੇ ਸੁਭਾਗੇ ਨੇ, ਉਹਨਾਂ ਨੂੰ ਬੜਾ ਮਾਣ ਹੁੰਦਾ ਹੋਏਗਾ ਤੇਰੇ ਉੱਤੇ। ਮੰਗਲ ਸਿੰਘ ਕਹਿੰਦਾ, ਜਦੋਂ ਤੁਸੀਂ ਮਾਪਿਆਂ ਦੀ ਗੱਲ ਕੀਤੀ ਨਾ, ਮੈਨੂੰ ਮੇਰੇ ਮਾਪੇ ਯਾਦ ਆ ਗਏ। ਤੁਸੀਂ ਸੁਭਾਗੇ ਹੋਣ ਦੀ ਗੱਲ ਕਰਦੇ ਹੋ, ਮੇਰੇ ਮਾਪੇ ਤਾਂ ਇਸ ਦੁਨੀਆ ਵਿੱਚ ਹੈ ਹੀ ਨਹੀਂ। ਸੋਚ ਕੇ ਵੇਖੋ, ਜਿਸ ਬੱਚੇ ਦੇ ਮਾਪੇ ਨਹੀਂ ਨਾ ਹੁੰਦੇ, ਮਾਤਾ ਪਿਤਾ ਦੋਨੋਂ ਚੜ੍ਹਾਈ ਕਰ ਜਾਂਦੇ ਨੇ, ਉਸ ਬੱਚੇ ਦਾ ਸਮਾਜ ਵਿੱਚ ਹਾਲ ਕੀ ਹੁੰਦਾ ਹੈ। ਪਰ ਇੰਨੇ ਦੁੱਖਾਂ ਵਿੱਚੋਂ ਨਿਕਲ ਕੇ ਵੀ ਭਾਈ ਮੰਗਲ ਸਿੰਘ ਗੁਰੂ ਦੀ ਗੋਦ ਵਿੱਚ ਬੈਠ ਗਿਆ।
ਜਦੋਂ ਭਾਈ ਲਛਮਣ ਸਿੰਘ ਧਾਰੋਵਾਲ ਜੀ ਨੇ ਗੱਲ ਸੁਣੀ, ਉਸੇ ਸਮੇਂ ਕਹਿੰਦੇ ਨੇ, ਪੁੱਤ ਅੱਜ ਤੋਂ ਬਾਅਦ ਨਾ ਕਹੀਂ ਵੀ ਮੇਰੇ ਮਾਪੇ ਹੈ ਨਹੀਂ। ਮੈਨੂੰ ਤਾਂ ਅੱਜ ਪਤਾ ਲੱਗਿਆ ਮੇਰੇ ਦਾਤੇ ਨੇ ਮੈਨੂੰ ਬੱਚੇ ਦੀ ਦਾਤ ਕਿਉਂ ਨਹੀਂ ਦਿੱਤੀ। ਪੁੱਤ ਅੱਜ ਤੋਂ ਤੂੰ ਸਾਡਾ ਪੁੱਤ ਹੈ ਤੇ ਅਸੀਂ ਤੇਰੇ ਮਾਤਾ ਪਿਤਾ। ਫੜੀ ਬਾਂਹ ਮੰਗਲ ਸਿੰਘ ਦੀ ਲਛਮਣ ਸਿੰਘ ਧਾਰੋਵਾਲ ਜੀ ਆਪਣੇ ਘਰ ਲੈ ਗਏ। ਜਦੋਂ ਘਰ ਲੈ ਕੇ ਗਏ, ਲੋਕਾਂ ਨੇ ਬੜਾ ਵਿਰੋਧ ਕੀਤਾ। ਵਿਰੋਧ ਕਿਸ ਗੱਲ ਦਾ ਕੀਤਾ? ਵੀ ਜਿਹੜੇ ਭਾਈ ਮੰਗਲ ਸਿੰਘ ਜੀ ਸੀ ਨਾ, ਇਹ ਮਨੂਵਾਦ ਦੇ ਅਨੁਸਾਰ ਨੀਵੀਂ ਜਾਤ ਦੇ ਸਨ। gurbani ਅਨੁਸਾਰ ਕੋਈ ਜਾਤ ਪਾਤ ਨਹੀਂ, ਸਿੱਖ ਦੀ ਕੋਈ ਜਾਤ ਨਹੀਂ, ਜਿਹਦੀ ਜਾਤ ਹੈ ਉਹ ਸਿੱਖ ਨਹੀਂ। ਲੋਕਾਂ ਨੇ ਵਿਰੋਧ ਕੀਤਾ ਵੀ ਤੂੰ ਇੱਕ ਨੀਚ ਨੂੰ ਘਰ ਲੈ ਆਇਆ। ਪਰ ਭਾਈ ਲਛਮਣ ਸਿੰਘ ਧਾਰੋਵਾਲ ਜੀ ਤਾਂ ਰੋਜ਼ ਪੜ੍ਹਦੇ ਨੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਉਹਨਾਂ ਨੇ ਦੁਨੀਆ ਦੀ ਇੱਕ ਨਾ ਸੁਣੀ, ਗੁਰੂ ਜੀ ਦੀ ਸੁਣ ਕੇ ਭਾਈ ਮੰਗਲ ਸਿੰਘ ਨੂੰ ਆਪਣਾ ਪੁੱਤ ਬਣਾ ਲਿਆ, ਕਿਉਂਕਿ ਗੁਰੂ ਜੀ ਸਮਝਾਉਂਦੇ ਆ ਨਾ, ਜਾਤ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਸਾਰਿਆਂ ਦੀ ਮਾਨਸ ਜਾਤ ਹੈ। ਪੜ੍ਹਾਇਆ ਲਿਖਾਇਆ, ਵੱਡਾ ਕੀਤਾ, ਵਿਆਹ ਦਿੱਤਾ। ਪਹਿਲਾਂ ਵਾਲੇ ਸਮੇਂ ਵਿੱਚ ਨਾ ਛੋਟੀ ਉਮਰ 'ਚ ਵਿਆਹ ਕਰ ਦਿੰਦੇ ਸੀ, ਮੁਕਲਾਵਾ ਬਾਅਦ ਵਿੱਚ ਆਉਂਦਾ ਹੁੰਦਾ ਸੀ। ਹੁਣ ਜਦੋਂ ਇਹ ਸਾਕਾ ਨਨਕਾਣਾ ਸਾਹਿਬ ਵਾਪਰਦਾ, ਇਤਿਹਾਸ ਕਹਿੰਦੇ ਇੱਕ ਦਿਨ ਪਹਿਲਾਂ ਹੀ ਭਾਈ ਮੰਗਲ ਸਿੰਘ ਦਾ ਮੁਕਲਾਵਾ ਆਇਆ ਤੇ ਭਾਈ ਲਛਮਣ ਸਿੰਘ ਧਾਰੋਵਾਲ ਜੀ ਤਿਆਰੀ ਕਰ ਰਹੇ ਨੇ, ਕੇਸੀ ਇਸ਼ਨਾਨ ਕਰ ਰਹੇ ਨੇ। ਭਾਈ ਮੰਗਲ ਸਿੰਘ ਜੀ ਆਪਣੀ ਮਾਤਾ ਇੰਦਰ ਕੌਰ ਨੂੰ ਪੁੱਛਦੇ ਨੇ, ਮਾਤਾ ਜੀ ਪਿਤਾ ਜੀ ਕਿਤੇ ਜਾ ਰਹੇ ਨੇ, ਕੋਈ ਇਹ ਤਿਆਰੀ ਕਰ ਰਹੇ ਨੇ ਜਾਣ ਦੀ, ਨਾ ਕਿਤੇ ਜਾਣਾ? ਮਾਤਾ ਜੀ ਕਹਿੰਦੇ, ਹਾਂ ਪੁੱਤ, ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਉਣ ਦੇ ਲਈ ਸ਼ਹੀਦੀ ਜਥੇ ਵਿੱਚ ਤੇਰੇ ਪਿਤਾ ਜੀ ਨੂੰ ਸੇਵਾ ਮਿਲੀ ਆ, ਉੱਥੇ ਜਾ ਰਹੇ ਨੇ ਜਥੇ ਵਿੱਚ ਸ਼ਾਮਲ ਹੋਣ ਦੇ ਲਈ। ਸੋਚ ਕੇ ਵੇਖੋ, ਪਤਾ ਹੋਵੇ ਅੱਗੇ ਮੌਤ ਹੈ, ਆਪਾਂ ਜਾਵਾਂਗੇ ਜੀ। ਜਿਹਦਾ ਨਾਮ ਹੀ ਸ਼ਹੀਦੀ ਜਥਾ ਹੈ ਤੇ ਸ਼ਹੀਦੀ ਤੇ ਹੋਣੀ ਸੁਭਾਵਿਕ ਗੱਲ ਹੈ ਨਾ, ਕੋਈ ਗਰੰਟੀ ਨਹੀਂ ਵੀ ਪਿਤਾ ਜੀ ਨੇ ਮੁੜ ਕੇ ਆਉਣਾ ਜਾਂ ਨਹੀਂ ਆਉਣਾ। ਹੋ ਸਕਦਾ ਗੁਰੂ ਜੀ ਸ਼ਹੀਦੀ ਬਖਸ਼ੀ ਦੇਣ। ਜਦੋਂ ਮਾਤਾ ਜੀ ਗੱਲਾਂ ਕਰ ਰਹੇ ਆ ਨਾ, ਭਾਈ ਮੰਗਲ ਸਿੰਘ ਉਸੇ ਸਮੇਂ ਪਿਤਾ ਵੱਲ ਭੱਜਦਾ ਹੈ, ਜਾ ਕੇ ਕਹਿੰਦੇ, ਪਿਤਾ ਜੀ ਮੈਂ ਵੀ ਤੁਹਾਡੇ ਨਾਲ ਜਾਵਾਂਗਾ। ਵੇਖੋ ਇੱਕ ਦਿਨ ਪਹਿਲਾਂ ਮੁਕਲਾਵਾ ਆਇਆ।
ਆਪਣੇ ਪਿਤਾ ਜੀ ਨੂੰ ਕੀ ਕਹਿੰਦੇ ਨੇ? ਪਿਤਾ ਜੀ, ਜਿਸ ਗੁਰੂ ਜੀ ਦੀ ਗੋਦ ਵਿੱਚੋਂ ਮੇਰੀ ਬਾਂਹ ਫੜ ਕੇ ਲੈ ਕੇ ਆਏ ਸੀ ਨਾ, ਅੱਜ ਉਸ ਗੁਰੂ ਦੇ ਘਰ ਵਿੱਚੋਂ ਆਵਾਜ਼ ਆਈ ਹੋਵੇ ਵੀ ਸੀਸ ਦੀ ਲੋੜ ਹੈ, ਮੈਂ ਪਿੱਛੇ ਕਿਵੇਂ ਹਟ ਸਕਦਾ, ਮੈਂ ਵੀ ਤੁਹਾਡੇ ਨਾਲ ਜਾਵਾਂਗਾ। ਇਤਿਹਾਸ ਕਹਿੰਦਾ ਭਾਈ ਲਛਮਣ ਸਿੰਘ ਧਾਰੋਵਾਲ ਜੀ ਦੇ ਨਾਲ ਭਾਈ ਮੰਗਲ ਸਿੰਘ ਵੀ ਗਿਆ। ਤੇ ਜਦੋਂ ਇਹ ਜਥਾ ਸ਼ਹੀਦ ਹੁੰਦਾ, ਇਸ ਜਥੇ ਵਿੱਚ ਭਾਈ ਲਛਮਣ ਸਿੰਘ ਧਾਰੋਵਾਲ ਜੀ ਦੇ ਨਾਲ ਉਹਨਾਂ ਦੇ ਸਪੁੱਤਰ ਭਾਈ ਮੰਗਲ ਸਿੰਘ ਵੀ ਸ਼ਹੀਦ ਹੁੰਦੇ ਨੇ। ਤੇ ਜਦੋਂ ਹੋਰ ਇਤਿਹਾਸ ਨੂੰ ਪੜ੍ਹਦੇ ਹਾਂ, ਜ਼ਿਕਰ ਮਿਲਦਾ ਭਾਈ ਕੇਹਰ ਸਿੰਘ ਜੀ ਦਾ, ਇਹ ਵੀ ਇਸ ਜਥੇ 'ਚ ਸ਼ਹੀਦ ਹੋਏ। ਇਹਨਾਂ ਦਾ ਵੀ ਥੋੜ੍ਹਾ ਪਿਛੋਕੜ ਦੱਸ ਦੇਵਾਂ। ਭਾਈ ਕੇਹਰ ਸਿੰਘ ਜੀ ਦੇ ਘਰ ਵਿੱਚ ਵੀ ਕੋਈ ਔਲਾਦ ਨਹੀਂ ਸੀ। ਕਾਫੀ ਸਮਾਂ ਵਿਆਹ ਨੂੰ ਹੋ ਗਿਆ ਸੀ, ਪਰ ਘਰ ਵਿੱਚ ਕੋਈ ਬੱਚਾ ਨਹੀਂ ਸੀ। ਫਿਰ ਇਹਨਾਂ ਨੇ ਗੁਰੂ ਦੇ ਦਰਬਾਰ ਵਿੱਚ ਅਰਦਾਸ ਕੀਤੀ। ਦੋ ਗੱਲਾਂ ਨੇ ਜੀ, ਪਹਿਲੀ ਗੱਲ ਭਾਣੇ ਨੂੰ ਮੰਨਣਾ, ਦੂਜੀ ਗੱਲ ਅਰਦਾਸ। ਜੇ ਭਾਣੇ ਨੂੰ ਨਹੀਂ ਮੰਨਿਆ ਜਾਂਦਾ, ਅਰਦਾਸ ਕਰੋ, ਕਿਸੇ ਵੀ ਚੀਜ਼ ਦੀ ਲੋੜ ਹੈ, ਅਸਲੀ ਕੋਲੋਂ ਮੰਨੋ, ਪੂਰੇ ਕੋਲੋਂ ਮੰਗੋ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਹੁਣ ਇਹਨਾਂ ਨੇ ਗੁਰੂ ਜੀ ਦੇ ਦਰਬਾਰ ਵਿੱਚ ਅਰਦਾਸ ਕੀਤੀ ਤੇ ਅਰਦਾਸ ਪ੍ਰਵਾਨ ਹੋਈ। ਇਹਨਾਂ ਦੇ ਘਰ ਵਿੱਚ ਬੱਚੇ ਦਾ ਜਨਮ ਹੁੰਦਾ ਹੈ। ਹੁਣ ਦਰਬਾਰ ਵਿੱਚ ਅਰਦਾਸ ਕੀਤੀ ਸੀ, ਗੁਰੂ ਜੀ ਦੇ ਦਰਬਾਰ ਵਿੱਚੋਂ ਬੱਚੇ ਦੀ ਦਾਤ ਮਿਲੀ ਤੇ ਨਾਮ ਹੀ ਦਰਬਾਰਾ ਸਿੰਘ ਰੱਖ ਦਿੱਤਾ। ਇਹ ਜਰਗ ਪਿੰਡ ਤੋਂ ਤੁਰੇ ਸੀ, ਨਾਮ ਦਰਬਾਰਾ ਸਿੰਘ ਰੱਖਤਾ। ਬੱਚੇ ਦੇ ਜਨਮ ਤੋਂ ਕੁਝ ਦਿਨਾਂ ਬਾਅਦ ਭਾਈ ਦਰਬਾਰਾ ਸਿੰਘ ਦੇ ਮਾਤਾ ਜੀ ਚੜ੍ਹਾਈ ਕਰ ਗਏ। ਹੁਣ ਪਿਤਾ ਦੇ ਮੋਢਿਆਂ ਉੱਤੇ ਸਾਰਾ ਭਾਰ ਆ ਗਿਆ। ਦਾਦੀ ਮਾਂ ਨੇ ਆਪਣੇ ਪੋਤੇ ਨੂੰ ਪਾਲਿਆ, gurbani ਦੀਆਂ ਲੋਰੀਆਂ ਸੁਣਾ ਸੁਣਾ ਕੇ ਵੱਡਾ ਕੀਤਾ, ਇਤਿਹਾਸ ਸੁਣਾ ਸੁਣਾ ਕੇ ਅੰਦਰ ਪਰਪੱਕ ਕੀਤਾ। ਜਦੋਂ ਸੱਤ ਕੁ ਸਾਲ ਦਾ ਹੋਇਆ ਦਰਬਾਰਾ ਸਿੰਘ, ਦਾਦੀ ਮਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸਾਖੀ ਸੁਣਾਉਣੀ ਸ਼ੁਰੂ ਕਰ ਦਿੱਤੀ। ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ। ਜਿਵੇਂ ਜਿਵੇਂ ਦਰਬਾਰਾ ਸਿੰਘ ਨੇ ਸੁਣਨਾ, ਅੰਦਰ ਖਿੱਚ ਬਣਦੀ ਜਾਣੀ। ਹੁਣ ਰੋਜ਼ ਕਹਿਣਾ ਸ਼ੁਰੂ ਕਰ ਦਿੱਤਾ, ਮਾਂ ਮੈਨੂੰ ਮੇਰੇ ਵੀਰਾਂ ਦਾ ਇਤਿਹਾਸ ਸੁਣਾ। ਰੋਜ਼ ਸੁਣ ਸੁਣ ਕੇ ਇੰਨਾ ਪੱਕ ਗਿਆ, ਇੰਨਾ ਪਿਆਰ ਬਣ ਗਿਆ। ਜਦੋਂ ਦਾਦੀ ਮਾਂ ਨੇ ਕਹਿਣਾ, ਪੁੱਤ ਜਦੋਂ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਸੂਬੇ ਦੀ ਕਚਹਿਰੀ ਵਿੱਚ ਗਏ, ਜਾਂਦਿਆਂ ਹੀ ਉਹਨਾਂ ਨੇ, ਦਾਦੀ ਨੇ ਇੰਨਾ ਹੀ ਕਹਿਣਾ, ਦਰਬਾਰਾ ਸਿੰਘ ਨੇ ਫਤਿਹ ਬੁਲਾ ਦੇਣੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਦਾਦੀ ਮਾਂ ਇੱਦਾਂ ਫਤਿਹ ਬੁਲਾਈ ਸੀ ਨਾ ਮੇਰੇ ਵੀਰਿਆਂ ਨੇ, ਅੱਗੇ ਅੱਗੇ ਬੋਲੀ ਜਾਣਾ। ਜਦੋਂ ਦਾਦੀ ਨੇ ਕਹਿਣਾ, ਪੁੱਤ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ, ਉਹਨਾਂ ਨੇ ਹੰਝੂ ਨਹੀਂ ਕੇਰਿਆ, ਉਹਨਾਂ ਨੇ ਦਾਦੀ ਨੇ ਇੰਨਾ ਕਹਿਣਾ, ਦਰਬਾਰਾ ਸਿੰਘ ਨੇ ਜੈਕਾਰਾ ਲਾ ਦੇਣਾ, ਬੋਲੇ ਸੋ ਨਿਹਾਲ। ਮਾਂ ਇੱਦਾਂ ਜੈਕਾਰੇ ਲਾਉਂਦੇ ਸੀ ਨਾ ਮੇਰੇ ਵੀਰੇ। ਦਾਦੀ ਨੂੰ ਪਤਾ ਲੱਗ ਗਿਆ ਵੀ ਇਹਦੀ ਪਕੜ ਬਣ ਗਈ। ਹੁਣ ਦਾਦੀ ਨੇ ਹੋਰ ਗਹਿਰਾਈ 'ਚ ਸਮਝਾਉਣਾ ਸ਼ੁਰੂ ਕਰਤਾ। ਵਿੱਚ ਵਿੱਚ ਦੀ ਇੱਦਾਂ ਵੀ ਕਹਿ ਦੇਣਾ, ਪੁੱਤ ਫਤਿਹ ਸਿੰਘ ਤਾਂ ਬਿਲਕੁਲ ਤੇਰੇ ਵਰਗਾ ਸੀ, ਤੇਰੇ ਜਿੰਨੀ ਉਮਰ ਸੀ ਉਹਦੀ, ਤਾਂ ਅਵਸਥਾ ਤੇ ਉੱਚੀ ਹੈ ਨਾ, ਤੇਰੇ ਜਿੰਨੀ ਉਮਰ ਸੀ ਸੱਤ ਸਾਲ ਦੀ। ਤੇ ਦਰਬਾਰਾ ਸਿੰਘ ਨੂੰ ਹੋਰ ਲੱਗਣ ਲੱਗ ਗਿਆ ਵੀ ਮੇਰੇ ਵਰਗੇ, ਐਡੀ ਕੁ ਉਮਰ ਸੀ ਉਹਨਾਂ ਦੀ, ਨਿੱਕੜੀ ਉਮਰ ਵਿੱਚ ਵੀ ਬਹੁਤ ਕੁਝ ਕੀਤਾ ਜਾ ਸਕਦਾ ਹੈ। ਆਖਰਕਾਰ ਉਹ ਦਿਨ ਆਉਂਦਾ ਜਦੋਂ ਭਾਈ ਕੇਹਰ ਸਿੰਘ ਜੀ ਵੀ ਤਿਆਰੀ ਕਰਦੇ ਨੇ। ਇਹ ਭਾਈ ਕੇਹਰ ਸਿੰਘ ਕੌਣ ਨੇ? ਥੋੜ੍ਹੀ ਗੱਲ ਕਰਦੇ ਮਾਂ। ਇਹ ਇੱਕ ਅੰਗਰੇਜ਼ ਅਫਸਰ ਦੇ ਨਾਲ ਡਿਊਟੀ ਕਰਦੇ ਸੀ। ਇੱਕ ਦਿਨ ਆਇਆ, ਇਹ ਜਾ ਰਹੇ ਸੀ, ਅੱਗੇ ਵਿਖੜੇ ਪੈਂਡੇ ਹੁੰਦੇ ਸੀ ਨਾ, ਜੰਗਲੀ ਰਸਤਾ ਹੁੰਦਾ ਸੀ। ਸਾਹਮਣੇ ਉਹ ਸ਼ੇਰ ਆ ਗਿਆ। ਅੰਗਰੇਜ਼ ਅਫਸਰ ਡਰ ਕੇ ਭੱਜ ਕੇ ਦਰਖਤ ਤੇ ਚੜ੍ਹ ਗਿਆ। ਉਹਨੇ ਭਾਈ ਕੇਹਰ ਸਿੰਘ ਨੂੰ ਆਵਾਜ਼ ਦਿੱਤੀ, ਕਹਿਣ ਲੱਗਿਆ ਵੀ ਮਿਸਟਰ ਸਿੰਘ, ਤੁਸੀਂ ਵੀ ਆ ਜਾਓ, ਅੱਗੇ ਉਹ ਸ਼ੇਰ ਆ ਰਿਹਾ ਹੈ। ਤੇ ਭਾਈ ਕੇਹਰ ਸਿੰਘ ਕਹਿੰਦੇ ਨੇ, ਨਹੀਂ ਭਲਿਆ, ਸਾਡੇ ਗੁਰੂ ਜੀ ਨੇ ਸਾਨੂੰ ਇੱਦਾਂ ਨਹੀਂ ਸਿਖਾਇਆ ਵੀ ਸ਼ੇਰ ਆ ਰਿਹਾ ਤੇ ਭੱਜ ਪਈਏ। ਫਿਰ ਕੀ ਹੋਇਆ ਸ਼ੇਰ ਆ ਰਿਹਾ, ਸਾਹਮਣੇ ਵੀ ਤਾਂ ਬੱਬਰ ਸ਼ੇਰ ਹੈ। ਮੇਰਾ ਨਾਮ ਹੈ ਕੇਹਰ ਸਿੰਘ। ਕੇਹਰ ਦਾ ਅਰਥ ਵੀ ਸ਼ੇਰ ਹੈ ਤੇ ਸਿੰਘ ਦਾ ਅਰਥ ਵੀ ਸ਼ੇਰ ਹੈ, ਤੇ ਬੱਬਰ ਸ਼ੇਰ ਸ਼ੇਰ ਨੂੰ ਵੇਖ ਕੇ ਕਿਵੇਂ ਭੱਜ ਸਕਦਾ ਹੈ? ਇਤਿਹਾਸ ਕਹਿੰਦਾ ਭਾਈ ਕੇਹਰ ਸਿੰਘ ਨੇ ਉਸ ਸ਼ੇਰ ਦਾ ਮੁਕਾਬਲਾ ਕੀਤਾ ਤੇ ਸ਼ੇਰ ਉੱਤੇ ਜਿੱਤ ਪ੍ਰਾਪਤ ਕੀਤੀ। ਇਹ ਸਾਡੇ ਵਾਰਸ ਨੇ, ਅਸੀਂ ਉਹਨਾਂ ਦੇ ਵਾਰਸ ਬੈਠੇ ਹਾਂ। ਇਹ ਸਾਡੀ ਕੌਮ ਦੇ ਵਡੇਰੇ ਨੇ ਜਿਨ੍ਹਾਂ ਤੋਂ ਆਪਾਂ ਸਿੱਖਿਆ ਲੈਣੀ ਹੈ। ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ ਜੀ? ਜਿਹੜੀਆਂ ਬਾਹਾਂ ਕਦੇ ਸ਼ੇਰਾਂ ਦਾ ਸ਼ਿਕਾਰ ਕਰਦੀਆਂ ਸੀ, ਸਾਡੇ ਪੁਰਖੇ ਨੇ ਨਾ ਉਹ, ਤੇ ਅੱਜ ਉਹਨਾਂ ਦੇ ਵਾਰਸਾਂ ਦੀਆਂ ਬਾਹਾਂ ਬਿਰਲਿਆਂ ਨੂੰ ਛੱਡ ਕੇ ਟੀਕਿਆਂ ਨਾਲ ਬੰਨੀਆਂ ਪਈਆਂ ਨੇ। ਤਾਕਤ ਹੀ ਨਹੀਂ ਰਹੀ, ਸਮਰੱਥਾ ਹੀ ਨਹੀਂ ਰਹੀ, ਖੁਰਾਕਾਂ ਹੀ ਉਹ ਨਹੀਂ ਰਹੀਆਂ ਸਾਡੀਆਂ। ਸਤਿਗੁਰੂ ਜੀ ਸਮੱਤ ਦੇਣ, ਮਨ ਨੂੰ ਵੀ ਸਟਰੋਂਗ ਬਣਾਈਏ, ਬਾਣੀ ਨਾਲ ਜੁੜ ਕੇ ਸਹੀ ਖੁਰਾਕ ਮਨ ਨੂੰ ਦਈਏ ਤੇ ਤਨ ਨੂੰ ਵੀ ਸਹੀ ਖੁਰਾਕ ਦੇਣੀ ਸ਼ੁਰੂ ਕਰੀਏ। ਘੱਟੋ ਘੱਟ ਜਿੰਨਾ ਕੁਝ ਆਪਾਂ ਖਾਣ ਪੀਣ ਦਾ ਸਮਾਨ, ਸਬਜ਼ੀਆਂ ਵਗੈਰਾ, ਇਹ ਤਾਂ ਆਪਾਂ ਘਰੇ ਉਗਾਉਣ ਲੱਗੀਏ, ਥੋੜ੍ਹੀ ਮਿਹਨਤ ਕਰੀਏ। ਸਤਿਗੁਰੂ ਜੀ ਆਪਣੇ 'ਤੇ ਸਾਰਿਆਂ 'ਤੇ ਬਖਸ਼ਿਸ਼ ਕਰਨ। ਜਿਹੜੀਆਂ ਚੀਜ਼ਾਂ ਸਰੀਰ ਨੂੰ ਨੁਕਸਾਨ ਦਿੰਦੀਆਂ ਨੇ, ਨਕਲੀ ਖੋਆ, ਨਕਲੀ ਪਨੀਰ, ਨਕਲੀ ਦੁੱਧ, ਬਾਜ਼ਾਰਾਂ ਵਿੱਚ ਤੇ ਬਹੁਤ ਮਿਲਾਵਟ ਹੋਣ ਲੱਗ ਗਈ ਨਾ। ਇਹ ਆਪਾਂ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਮਿਹਨਤ ਕਰਕੇ ਮੱਝਾਂ ਗਾਵਾਂ ਰੱਖਣੀਆਂ ਸ਼ੁਰੂ ਕਰੀਏ ਜੀ, ਘਰ ਦਾ ਦੁੱਧ ਪੀਏ, ਘਰ ਦਾ ਘਰ ਦਾ ਖੋਆ, ਘਰ ਦੀ ਮਠਿਆਈ, ਜਿੰਨਾ ਵੀ ਹੋ ਸਕਦਾ ਬਾਹਰੋਂ ਮਠਿਆਈ ਲੈਣ ਦੀ ਲੋੜ ਨਹੀਂ। ਅਤੇ ਜੇ ਕੋਈ ਇਮਾਨਦਾਰੀ ਨਾਲ ਕਿਰਤ ਕਰਦੇ ਉਹ ਆਪਾਂ ਨੂੰ ਪਤਾ ਹੀ ਹੁੰਦਾ, ਉਹਦਾ ਵੱਧ ਤੋਂ ਵੱਧ ਸਹਿਯੋਗ ਕਰੋ। ਉਹ 'ਤੇ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਇਹ ਬਿਲਕੁਲ ਮਿਲਾਵਟ ਨਹੀਂ ਕਰਦਾ, ਇਮਾਨਦਾਰੀ ਨਾਲ ਕੰਮ ਕਰਦਾ। ਸੋ ਆਪਾਂ ਵੀ ਜੇ ਕੋਈ ਸਾਡੇ ਘਰ ਵਿੱਚੋਂ ਵੀ ਕੋਈ ਦੁੱਧ ਲਾਉਂਦਾ, ਇਹ ਹੁੰਦਾ ਨਾ ਆਂਢ ਗੁਆਂਢ ਵਿੱਚੋਂ ਦੁੱਧ ਲੈਣ ਆ ਜਾਂਦੇ ਆ, ਰੱਬ ਜੀ ਵੇਖ ਰਹੇ ਨੇ, ਕਦੇ ਵੀ ਬੇਈਮਾਨੀ ਨਹੀਂ ਕਰਨੀ, ਆਪਣੇ ਕਰਮਾਂ ਨੂੰ ਸਹੀ ਰੱਖਣਾ, ਕੋਈ ਮਿਲਾਵਟ ਨਹੀਂ ਕਰਨੀ। ਜਦੋਂ ਆਪਾਂ ਆਪਣੇ ਘਰ ਤੋਂ ਸ਼ੁਰੂਆਤ ਕਰਾਂਗੇ ਨਾ, ਸਮਾਜ ਨੇ ਆਪੇ ਸੁਧਰ ਜਾਣਾ ਹੈ। ਅਸੀਂ ਗੁਰੂ ਜੀ ਦੇ ਸਿਧਾਂਤ ਪਹਿਲਾਂ ਘਰਾਂ 'ਚ ਲਾਗੂ ਕਰੀਏ, ਫਿਰ ਅੱਗੇ ਦੀ ਅੱਗੇ ਦੁਨੀਆ ਨੂੰ ਦੱਸਣੇ ਸ਼ੁਰੂ ਕਰੀਏ। ਸਤਿਗੁਰੂ ਜੀ ਸਮਝਾਉਂਦੇ ਨੇ, ਜਦੋਂ ਬਾਣੀ ਨਾਲ ਜੁੜਦੇ ਆ ਫਿਰ ਬਾਹਾਂ ਵਿੱਚ ਵੀ ਤਾਕਤ ਆਉਂਦੀ ਆ, ਸਮਰੱਥਾ ਆਉਂਦੀ ਆ। ਕਿੰਨੇ ਵੀ ਦੁਸ਼ਮਣ ਆ ਜਾਣ, ਜੇ ਰੱਬ ਬਲ ਹੋਵੇ ਕੋਈ ਕੀ ਵਿਗਾੜ ਸਕਦਾ ਹੈ। ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ। ਹੁਣ ਭਾਈ ਕੇਹਰ ਸਿੰਘ ਜੀ ਉਹ ਨੇ ਜਿਹੜੇ ਸ਼ੇਰਾਂ ਦਾ ਸ਼ਿਕਾਰ ਕਰਨਾ ਜਾਣਦੇ ਨੇ, ਪਰ ਅੱਜ ਸ਼ਾਂਤਮਈ ਢੰਗ ਨਾਲ ਜਾਣਾ, ਤਿਆਰੀ ਕਰ ਦਿੱਤੀ। ਦਰਬਾਰਾ ਸਿੰਘ ਪੁੱਛਦੇ, ਪਿਤਾ ਜੀ ਕਿਤੇ ਜਾਣਾ ਹੈ? ਭਾਈ ਕੇਹਰ ਸਿੰਘ ਕਹਿੰਦੇ, ਹਾਂ ਪੁੱਤ, ਸ਼ਹੀਦੀ ਜਥੇ ਵਿੱਚ ਸੇਵਾ ਮਿਲੀ ਆ, ਮੈਂ ਉੱਥੇ ਜਾਣਾ ਹੈ। ਸ਼ਹੀਦੀ ਜਥੇ ਦੇ ਵਿੱਚ ਕੈਸੇ ਪਰਿਵਾਰ ਸਨ, ਧੰਨ ਹੈ ਨਾ ਉਹ ਦਾਦੀ ਮਾਂ ਜਿਹਨੇ ਦਰਬਾਰਾ ਸਿੰਘ ਨੂੰ ਪਾਲਿਆ। ਪਤਾ ਹੈ ਵੀ ਮੇਰੀ ਨੂੰਹ ਤੇ ਪਹਿਲਾਂ ਹੀ ਚੜ੍ਹਾਈ ਕਰ ਗਈ, ਹੁਣ ਪੁੱਤ ਵੀ ਚੱਲੇ, ਰੋਕਿਆ ਨਹੀਂ। ਤੇ ਅਸੀਂ ਅਸੀਂ ਕਿੱਥੇ ਖੜ੍ਹੇ ਹਾਂ ਬਿਰਲਿਆਂ ਨੂੰ ਛੱਡ ਕੇ। ਕੋਈ ਕਹਿ ਦਏ ਨਾ ਵੀ ਮੈਂ ਉੱਦਮ ਕਰਨਾ ਪਿੰਡ ਦੇ ਵਿੱਚ ਧਾਰਮਿਕ ਲਿਟਰੇਚਰ ਕਿਤਾਬਾਂ ਵੰਡਣੀਆਂ ਨੇ ਜਾਂ ਕੋਈ ਇੱਦਾਂ ਦਾ ਸਮਾਗਮ ਉਲੀਕਣਾ, ਕਈ ਵਾਰ ਘਰ ਦੇ ਲੱਤਾਂ ਖਿੱਚਣ ਲੱਗ ਜਾਂਦੇ ਵੀ ਤੂੰ ਅੱਗੇ ਲੱਗ ਕੇ ਕੀ ਲੈਣਾ। ਸਹਿਯੋਗ ਕਰਿਆ ਕਰੀਏ ਇਹਨਾਂ ਕੰਮਾਂ ਵਿੱਚ, ਵੱਧ ਤੋਂ ਵੱਧ ਅੱਗੇ ਆਈਏ। ਜੇ ਆਪਾਂ ਇਹ ਉੱਦਮ ਕਰਾਂਗੇ ਫੇਰ ਹੀ ਪਤਾ ਲੱਗਣਾ ਵੀ ਗੁਰੂ ਜੀ ਸਮਝਾਉਂਦੇ ਕੀ ਨੇ। ਇਹ ਕਲਾਸ ਹੈ ਸਾਡੀ, ਇੱਥੇ ਸਿੱਖਣ ਆਉਂਦੇ ਆ ਨਾ। ਧੰਨ ਹੈ ਉਹ ਦਾਦੀ ਮਾਂ ਜਿਹਨੇ ਪੁੱਤ ਨੂੰ ਰੋਕਿਆ ਨਹੀਂ, ਪਤਾ ਹੈ ਵੀ ਪਿੱਛੇ ਮੈਂ ਤੇ ਮੇਰਾ ਪੋਤਰ ਹੀ ਰਹਿ ਜਾਂਗੇ, ਤੇ ਪੋਤਰੇ ਦੀ ਉਮਰ ਕਿਹੜਾ ਵਡੇਰੀ ਆ, ਸੱਤ ਸਾਲ ਦੀ ਉਮਰ ਹੈ। ਤੇ ਦਰਬਾਰਾ ਸਿੰਘ ਕਹਿੰਦੇ, ਪਿਤਾ ਜੀ ਸ਼ਹੀਦੀ ਜਥਾ। ਜਦੋਂ ਸ਼ਹੀਦੀ ਸ਼ਬਦ ਸੁਣਿਆ ਉਸੇ ਸਮੇਂ ਰੌਲਾ ਪਾਤਾ, ਕਹਿੰਦਾ ਮੈਂ ਤਾਂ ਆਪ ਸ਼ਹੀਦ ਹੋਣਾ, ਮੈਨੂੰ ਵੀ ਲੈ ਕੇ ਚੱਲੋ। ਕੇਹਰ ਸਿੰਘ ਕਹਿੰਦੇ ਨੇ, ਪੁੱਤ ਬਾਟ ਬੜੀ ਲੰਮੇਰੀ ਆ, ਵੇਖੋ ਜਰਗ ਪਿੰਡ ਤੋਂ ਤੁਰਨਾ ਤੇ ਨਨਕਾਣਾ ਸਾਹਿਬ ਜਾਣਾ, ਬਾਟ ਬਹੁਤ ਲੰਬੇਰੀ ਹੈ, ਤੂੰ ਥੱਕ ਜਾਏਗਾ। ਦਰਬਾਰਾ ਸਿੰਘ ਕਹਿੰਦਾ, ਪਿਤਾ ਜੀ ਵਾਅਦਾ ਰਿਹਾ ਤੁਹਾਡੇ ਨਾਲ, ਕਿੰਨਾ ਮਰਜ਼ੀ ਪੈਂਡਾ ਹੋਵੇ ਤੁਰ ਕੇ ਤੈਅ ਕਰਾਂਗਾ, ਤੁਹਾਨੂੰ ਇੱਕ ਵਾਰੀ ਨਹੀਂ ਕਹਾਂਗਾ ਵੀ ਮੈਨੂੰ ਚੱਕ ਲਓ ਮੈਂ ਥੱਕ ਗਿਆ, ਬਸ ਮੈਨੂੰ ਲੈ ਚੱਲੋ।
ਭਾਈ ਕੇਹਰ ਸਿੰਘ ਕਹਿੰਦੇ ਨੇ, ਪੁੱਤ ਉਮਰ ਬੜੀ ਛੋਟੀ ਆ ਤੇਰੀ, ਅੱਗੇ ਤੇ ਗੋਲੀਆਂ ਦਾ ਮੀਂਹ ਪੈਣਾ, ਤੂੰ ਕੀ ਕਰੇਂਗਾ, ਡਰ ਜਾਏਗਾ। ਉਸੇ ਸਮੇਂ ਭਾਈ ਦਰਬਾਰਾ ਸਿੰਘ ਕਹਿੰਦੇ ਨੇ, ਪਿਤਾ ਜੀ ਬਾਬਾ ਫਤਿਹ ਸਿੰਘ ਵੀ ਤਾਂ ਸੱਤ ਸਾਲ ਦੇ ਸੀ ਨਾ, ਉਹ ਤੇ ਡਰੇ ਨਹੀਂ ਤੇ ਮੈਂ ਵੀ ਬਾਜਾਂ ਵਾਲੇ ਦਾ ਪੁੱਤ ਹੀ ਆ ਨਾ। ਪਿਤਾ ਜੀ ਤੇ ਵੇਖ ਰਹੇ ਸੀ ਕਿੰਨੀ ਕੁ ਦ੍ਰਿੜਤ ਹੈ। ਜਦੋਂ ਵੇਖਿਆ ਵੀ ਦ੍ਰਿੜ ਇਰਾਦਾ ਕਰੀ ਬੈਠਾ, ਉਸੇ ਸਮੇਂ ਉਂਗਲ ਫੜੀ ਨਾਲ ਲੈ ਕੇ ਤੁਰ ਪਿਆ। ਵੇਖੋ ਜਿੱਧਰ ਮੌਤ ਹੋਵੇ ਅਸੀਂ ਤੁਰਾਂਗੇ ਜੀ ਆਪਣੀ ਔਲਾਦ ਨੂੰ ਲੈ ਕੇ। ਜਿਨ੍ਹਾਂ ਨੂੰ ਪਤਾ ਹੈ ਹਮਰੇ ਕਾਰਨ ਗੁਰ ਕੁੱਲ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਸਾਡੇ ਪਿਤਾ ਨੇ ਸਾਡੇ ਤੋਂ ਪੁੱਤ ਵਾਰ ਕੇ ਸਾਨੂੰ ਆਪਣੀ ਗੋਦੀ ਪਾਇਆ, ਤੇ ਜਦੋਂ ਗੁਰੂ ਜੀ ਦੇ ਦਰਬਾਰ ਵਿੱਚ ਲੋੜ ਪਈ ਅਸੀਂ ਪੈਰ ਪਿੱਛੇ ਕਿਵੇਂ ਪੱਟ ਸਕਦੇ ਹਾਂ। ਤੇ ਇਸ ਜਥੇ ਵਿੱਚ ਭਾਈ ਕੇਹਰ ਸਿੰਘ ਜੀ ਵੀ ਸ਼ਹੀਦ ਹੋਏ ਤੇ ਭਾਈ ਦਰਬਾਰਾ ਸਿੰਘ, ਜਦੋਂ ਨਰੈਣੂ ਮਹੰਤ ਦੇ ਗੁੰਡਿਆਂ ਨੇ ਹਮਲਾ ਕੀਤਾ ਸੀ ਨਾ, ਕਿਸੇ ਸਿੱਖ ਨੇ ਦਰਬਾਰਾ ਸਿੰਘ ਨੂੰ ਅਲਮਾਰੀ 'ਚ ਬੰਦ ਕਰਤਾ ਸੀ ਵੀ ਉਮਰ ਬੜੀ ਛੋਟੀ ਆ, ਕਿਤੇ ਡਰ ਨਾ ਜਾਏ। ਜਦੋਂ ਸਾਰਾ ਜਥਾ ਸ਼ਹੀਦ ਹੋ ਗਿਆ, ਸਮਾਪਤੀ ਤੇ ਕਿਸੇ ਨੇ ਵਿਅੰਗ ਵਿੱਚ ਗੱਲ ਕੀਤੀ, ਕਹਿੰਦੇ ਆਏ ਸੀ ਵੱਡੇ ਸ਼ਹੀਦ ਹੋਣ, ਹੋ ਗਏ ਸ਼ਹੀਦ। ਦਰਬਾਰਾ ਸਿੰਘ ਦੇ ਕੰਨਾਂ 'ਚ ਬੋਲ ਪਏ, ਸਾਰੇ ਸ਼ਹੀਦ ਹੋ ਗਏ, ਮੈਂ ਵੀ ਤਾਂ ਸ਼ਹੀਦ ਹੋਣ ਆਇਆ ਸੀ, ਮੈਂ ਤਾਂ ਰਹਿ ਗਿਆ। ਉਸੇ ਸਮੇਂ ਅਲਮਾਰੀ ਦਾ ਦਰਵਾਜ਼ਾ ਖੜਕਾਇਆ, ਜ਼ੋਰ-ਜ਼ੋਰ ਨਾਲ ਉੱਚੀ ਉੱਚੀ ਬੋਲਣ ਲੱਗਿਆ, ਸਾਰੇ ਸ਼ਹੀਦ ਨਹੀਂ ਹੋਏ, ਮੈਂ ਹਜੇ ਰਹਿੰਦਾ। ਇੱਕ ਵਾਰੀ ਤਾਂ ਉਹ ਜ਼ਾਲਮ ਵੀ ਡਰ ਗਏ ਸੀ ਵੀ ਇਹ ਤਾਂ ਕੰਧਾਂ ਵੀ ਬੋਲਣ ਲੱਗ ਗਈਆਂ। ਫਿਰ ਵੇਖਿਆ ਵੀ ਆਵਾਜ਼ ਕਿੱਧਰੋਂ ਆ ਰਹੀ ਆ। ਅਲਮਾਰੀ ਦਾ ਦਰਵਾਜ਼ਾ ਖੋਲ੍ਹਿਆ, ਇੱਕ ਮਾਸੂਮ ਜਿਹਾ ਬੱਚਾ ਬੈਠਾ ਜਿਹੜਾ ਸ਼ਹੀਦੀ ਦੀ ਮੰਗ ਕਰ ਰਿਹਾ ਹੈ। ਜ਼ਾਲਮਾਂ ਨੂੰ ਤਰਸ ਨਾ ਆਇਆ, ਟੋਟੇ ਟੋਟੇ ਕਰਕੇ ਭਾਈ ਦਰਬਾਰਾ ਸਿੰਘ ਨੂੰ ਅੱਗ ਵਿੱਚ ਸੁੱਟ ਦਿੱਤਾ। ਭਾਈ ਦਰਬਾਰਾ ਸਿੰਘ ਜੀ ਵੀ ਸ਼ਹੀਦ ਹੁੰਦੇ ਨੇ। ਸਾਕਾ ਨਨਕਾਣਾ ਸਾਹਿਬ ਦੇ ਸਭ ਤੋਂ ਨਿੱਕੜੀ ਉਮਰ ਦੇ ਸ਼ਹੀਦ ਨੇ ਭਾਈ ਦਰਬਾਰਾ ਸਿੰਘ। ਧੰਨ ਨੇ ਭਾਈ ਕੇਹਰ ਸਿੰਘ, ਜਿਨ੍ਹਾਂ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਵੀ ਪੁੱਤ ਤੂੰ ਇੱਕੋ ਇੱਕ ਚਿਰਾਗ ਹੈ ਮੇਰੇ ਘਰ ਦਾ, ਮੈਂ ਤੈਨੂੰ ਲੈ ਕੇ ਨਹੀਂ ਜਾਣਾ। ਜਦੋਂ ਪੁੱਤ ਦਾ ਦ੍ਰਿੜ ਇਰਾਦਾ ਵੇਖਿਆ, ਨਾਲ ਲੈ ਕੇ ਤੁਰ ਪਏ। ਤੇ ਅਸੀਂ ਸਾਡੇ ਬੱਚੇ ਸਾਨੂੰ ਕਹਿ ਦੇਣ, ਨਾਲ ਨਾਲ ਆਪਣੀ ਵੀ ਪੜਚੋਲ ਕਰੀਏ ਨਾ, ਸਿੱਖਿਆ ਲੈਣੀ ਆ ਇਤਿਹਾਸ ਵਿੱਚੋਂ। ਸਾਡੇ ਬੱਚੇ ਕਹਿ ਦੇਣ ਮਾਂ ਮੈਂ ਅੰਮ੍ਰਿਤ ਛਕਣਾ, ਪਿਤਾ ਜੀ ਅੰਮ੍ਰਿਤ ਛਕਣਾ, ਆਪਾਂ ਪਹਿਲਾਂ ਹੀ ਉਹਨਾਂ ਨੂੰ ਡਰਾ ਦਿੰਦੇ ਹਾਂ, ਪੁੱਤ ਰਹਿਤ ਨਹੀਂ ਰੱਖੀ ਜਾਂਦੀ। ਇਹ ਤੇ ਕੀ ਕਹਿਣਾ ਵੀ ਪੁੱਤ ਜੇ ਤੂੰ ਛਕਣਾ ਚਾਹੁੰਦਾ ਚੱਲ ਅਸੀਂ ਵੀ ਤੇਰੇ ਨਾਲ ਛਕਾਂਗੇ। ਗੁਰੂ ਦੀ ਸਿੱਖੀ ਘਰ ਵਿੱਚ ਆਏ। ਜੇ ਗੁਰੂ ਤੇ ਭਰੋਸਾ ਹੋਏਗਾ ਨਾ, ਅਸੀਂ ਕਹਿੰਦੇ ਨਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਹਿਤ ਤੇ ਉਹਨਾਂ ਆਪ ਹੀ ਰਖਾ ਦੇਣੀ ਆ। ਚੱਲੀਏ ਨਾ ਇਸ ਮਾਰਗ ਦੇ ਉੱਤੇ। ਜਿਹੜੇ ਅੰਦਰੋਂ ਜੁੜਦੇ ਆ ਉਹ ਤੇ ਮੌਤ ਤੱਕ ਨੂੰ ਕਬੂਲ ਕਰ ਲੈਂਦੇ ਆ, ਪਰ ਪੈਰ ਪਿੱਛੇ ਨਹੀਂ ਕਰਦੇ। ਇਸੇ ਜਥੇ ਦੇ ਵਿੱਚ ਭਾਈ ਪ੍ਰੀਤਮ ਸਿੰਘ ਤੇ ਭਾਈ ਬਾਰਾ ਸਿੰਘ ਜੀ ਸ਼ਹੀਦ ਹੁੰਦੇ ਨੇ। ਇਹਨਾਂ ਦਾ ਵੀ ਥੋੜ੍ਹਾ ਪਿਛੋਕੜ ਕਹਿ ਦੇਵਾਂ, ਬਸ ਆਹ ਗੱਲ ਕਰਕੇ ਆਪਾਂ ਸਮਾਪਤੀ ਕਰਾਂਗੇ।